ਤੁਸੀਂ ਵੇਖ ਰਹੇ ਹੋ ਚੈਨਲ ਦਾ AK news ਤੇ ਮੈਂ ਹਾਂ ਹਰਜੀਤ ਕੌਰ ਬਾਜਵਾ। ਇਸ ਵੇਲੇ ਅਸੀਂ ਪਹੁੰਚੇ ਹਾਂ ਬਟਾਲਾ ਮੱਲੀ ਮਾਰਕੀਟ 'ਚ, ਜਿੱਥੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਦੁੱਧ ਦਾ ਲੰਗਰ ਲਾਇਆ ਗਿਆ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਦੇਖਦੇ ਰਹੋ ਚੈਨਲ ਦਾ AK news. ਪੱਤਰਕਾਰ ਅਜੀਤਪਾਲ ਸਿੰਘ ਅਤੇ ਸੋਨੂ ਸਿੰਘ ਦੀ ਖਾਸ ਰਿਪੋਰਟ।
ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਮੈਂ ਨਾਹੀ ਹੋਰ, ਮੈਂ ਨਾਹੀ ਹੋਰ। ਗੁਰੂ ਗੁਰੂ ਗੁਰ ਕਰ ਮਨ ਮੋਰ। ਵਾਹਿਗੁਰੂ, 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 ਵਾਹਿਗੁਰੂ,
ਗੁਰ ਬਿਨਾ ਮੈਂ ਨਾਹੀ ਹੋਰ। ਗੁਰੂ ਬਿਨਾ ਗੁਰ ਕੀ ਟੇਕ ਰਹੋ ਦਿਨ ਰਾਤ। ਰਹੋ ਦਿਨ ਰਾਤ, ਰਹੋ ਦਿਨ ਰਾਤ,
ਵਾਹਿਗੁਰੂ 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 ਵਾਹਿਗੁਰੂ।
ਜੀ, ਸ਼ਹੀਦੀ ਦਿਵਸ ਚੱਲਦੇ ਪਏ, ਸਾਰਿਆਂ ਨੂੰ ਪਤਾ ਵਾ, ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਸ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ, ਅਸੀਂ ਕੁਛ ਨਹੀਂ ਹੈਗੇ ਜੀ, ਤੇ ਸਾਰੀ ਮੱਲੀ ਮਾਰਕੀਟ, ਸਾਡੇ ਵਿੱਕੀ ਭਾਜੀ ਟੈਲੀਕਾਮ ਵਾਲੇ, ਸਾਡੇ ਲਵ ਭਾਜੀ ਬਾਹਰੋਂ, ਅਜੀਤ ਭਾਜੀ, ਸਾਡੇ ਜੱਲੂ ਸਾਹਿਬ, ਵਿੱਕੀ ਭਾਜੀ, ਸਾਰੇ ਜਿੰਨੇ ਵੀ ਮਾਰਕੀਟ ਆ ਮੱਲੀ ਮਾਰਕੀਟ ਸਾਰੀ, ਸਾਰਿਆਂ ਦੇ ਸਹਿਯੋਗ ਨਾਲ ਲੰਗਰ ਲਾਇਆ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਇਆ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਨੌਜਵਾਨਾਂ ਨੂੰ ਇਤਿਹਾਸ ਬਾਰੇ ਜਾਣਨਾ ਚਾਹੀਦਾ ਵਾ, ਜਿੰਨਾ ਸਾਡੇ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ ਨੇ, ਉਹਨਾਂ ਬਾਰੇ, ਇਤਿਹਾਸ ਬਾਰੇ ਜ਼ਰੂਰ ਜਾਣਨਾ ਚਾਹੀਦਾ ਤੇ ਅੱਗੇ ਆਉਣਾ ਚਾਹੀਦਾ ਤਾਂ ਜੋ ਵੱਧ ਚੜ੍ਹ ਕੇ ਸੇਵਾ ਕੀਤੀ ਜਾਵੇ।
ਕਿੰਨੇ ਸਾਲਾਂ ਦਾ ਹੋ ਗਿਆ?
4-5 ਸਾਲ ਤੋਂ ਲਾ ਰਹੇ ਨੇ।
ਨਾਮ ਜੀ?
ਸੁਖਦੇਵ ਸਿੰਘ ਨਾਮ ਦਾ।
ਅੱਜ ਦੁੱਧ ਦਾ ਲੰਗਰ ਲਾਇਆ ਹੈ, ਕਿਸ ਮੰਤ ਲਾਇਆ ਜੀ?
ਤਾਂ ਸ਼ਹੀਦੀ ਦਿਵਸ ਚੱਲ ਰਿਹਾ ਵਾ ਤੇ ਸਾਰੇ ਹਰ ਸਾਲ ਤੋਂ ਲੱਗਦਾ ਆ ਰਿਹਾ ਵਾ। 3-4 ਸਾਲ ਲੱਗਦਾ ਆ ਰਿਹਾ। ਸਾਰੀ ਮੱਲੀ ਮਾਰਕੀਟ ਆ, ਵਿੱਕੀ ਟੈਲੀਕਾਮ ਆ, ਭਲਵਾਨ ਮਤਲਬ ਵਿੱਦਿਅਕ ਕਲੱਬ ਹੈ, ਟ੍ਰੇਨਿੰਗ ਕੰਪਨੀ ਆ, ਭਲਵਾਨ ਜੀ ਹੈਗੇ ਆ, ਸਾਰਾ ਰਲ ਮਿਲ ਕੇ ਲਾ ਰਹੇ ਆ।
ਸਾਰੇ ਦੁਕਾਨਦਾਰ ਮਿਲ?
ਹਾਂਜੀ, ਮੱਲੀ ਮਾਰਕੀਟ ਤੋਂ ਸਾਰੇ ਦੁਕਾਨ ਲਾ ਰਹੇ। ਹਾਂਜੀ।
ਕੀ ਮੈਸੇਜ ਦੇਣਾ ਜੋ ਨੌਜਵਾਨਾਂ ਨੂੰ ਅੱਜ ਕੱਲ੍ਹ?
ਤੇ ਆ ਕਿ ਨਸ਼ੇ ਨਾ ਕਰਨ ਤੇ ਮਿਹਨਤ ਕਰਨ ਤੇ ਬਾਹਰ ਨਾ ਜਾਣ। ਹਾਂਜੀ, ਇੱਥੇ ਪੂਰੀ ਮਿਹਨਤ ਕਰਨ ਤੇ ਨਸ਼ਿਆਂ ਤਿਆਰ ਕਰਨ, ਸੇਵਾ ਕਰਨ ਲੋਕਾਂ ਦੀ। ਹੋਰ।
ਭਾਜੀ, ਰਜੀਵ ਕੁਮਾਰ ਨਾਮ।
ਸਰ?
ਮੈਂ ਸਰ ਦੁਬਈ ਤੋਂ ਆਇਆ ਜੀ, ਉੱਥੇ ਰਹਿਣਾ, ਉੱਥੇ ਕੰਮ ਕਰਦਾ।
ਅੱਜ ਦੁੱਧ ਦਾ ਲੰਗਰ ਲਾਇਆ, ਕਿਸ ਮੰਤ ਲਾਇਆ ਜੀ?
ਇਹ ਭਾਜੀ ਸ਼ਹੀਦੀ ਦਿਵਸ ਚੱਲ ਰਿਹਾ ਹੈ, ਉਹਨਾਂ ਦੀ ਸ਼ਹੀਦੀਆਂ ਪਾਈਆਂ, ਸ਼ਹਾਦਤਾਂ ਪਾਈਆਂ ਉਹਨਾਂ ਨੇ, ਉਹਨਾਂ ਦੀ ਉਹਦੇ ਵਿੱਚ ਆਪਾਂ ਲਾਇਆ ਕਿ ਚਲੋ ਉਹਨਾਂ ਦੇ ਵਿੱਚ ਸ਼ਾਮਿਲ ਕੀਤਾ ਜਾਵੇ ਸਾਰਿਆਂ ਨੂੰ, ਤੇ ਇਸ ਕਰਕੇ ਆਪਾਂ ਲੰਗਰ ਲਾਇਆ।
ਨੌਜਵਾਨਾਂ ਨੂੰ ਕੀ?
ਨੌਜਵਾਨਾਂ ਨੂੰ ਇਹ ਕਹਿੰਦੇ ਆ ਜੀ, ਆਪਣੇ ਵੱਧ ਤੋਂ ਵੱਧ ਇਤਿਹਾਸ ਬਾਰੇ ਜਾਣੋ, ਨਸ਼ਿਆਂ ਤੋਂ ਮੁਕਤ ਹੋਵੋ ਤੇ ਆਪਣੇ ਦੇਸ਼ ਦਾ ਸਵਾਰੋ। ਅਸੀਂ ਇਹੀ ਕਹਿ ਸਕਦੇ ਹਾਂ ਅੱਜ ਕੱਲ੍ਹ ਦੇ ਜਵਾਨਾਂ ਨੂੰ।